ਸੱਸ ਤਾਂ ਕਹਿੰਦੀ ਤੈਨੂੰ ਤਣਨਾ ਨੀ ਆਉਂਦਾ, ਸੱਸ ਤਾਂ ਕਹਿੰਦੀ ਤੈਨੂੰ ਤਣਨਾ ਨੀ ਆਉਂਦਾ, ਮੈਂ ਤਣ ਦਿੱਤੀ ਤਾਣੀ ਵੇ ਮੈਂ ਕੁੜੀ ਸਿੱਧੂਆਂ ਦੀ, ਐਰ ਗੈਰ ਨਾ ਜਾਣੀ ਵੇ ਮੈਂ ਕੁੜੀ ਸਿੱਧੂਆਂ ਦੀ, ਐਰ ਗੈਰ ਨਾ ਜਾਣੀ। ਆਪ ਤਾਂ ਮੁੰਡੇ ਨੇ ਬਲਦ ਜੋੜ ਲਏ, ਮੈਨੂੰ ਚੁਕਾ ਤੇ ਵੀਹ, ਮੇਰੇ ਤੇ ਗਰਦ ਪਊਗੀ ਮੈਂ ਸਿੱਧੂਆਂ ਦੀ ਧੀ, ਮੇਰੇ ਤੇ ਗਰਦ ਪਊਗੀ ਮੈਂ ਸਿੱਧੂਆਂ ਦੀ ਧੀ। ਹੋਰਾਂ ਨੇ ਬੀਜੇ ਮੋਠ ਬਾਜਰੇ, ਤੂੰ ਕਿਉਂ ਬੀਜਿਆ ਇੱਖ ਮੁੰਡਿਆ ਵੇ, ਤੂੰ ਮੁਗਦਰ ਚੱਕਣਾ ਸਿੱਖ ਮੁੰਡਿਆ ਵੇ, ਤੂੰ ਮੁਗਦਰ ਚੱਕਣਾ ਸੁੱਖ ਮੁੰਡਿਆ। ਰਾਤੀਂ ਤਾਂ ਭੇਜਿਆ ਛੋਲਿਆਂ ਦੀ ਰਾਖੀ, ਉੱਥੇ ਜਾ ਕੇ ਸੌਂ ਗਿਆ, ਸੁੱਤੇ ਦਾ ਡੇਲਾ ਭੌਂ ਗਿਆ, ਸੁੱਤੇ ਦਾ ਡੇਲਾ ਭੌਂ ਗਿਆ, ਸੁੱਤੇ ਦਾ ਡੇਲਾ ਭੌਂ ਗਿਆ। ਚੀਚੀ ਦਾ ਛੱਲਾ ਸਾਡੀ ਛਾਂਪ ਨਿਸ਼ਾਨੀ, ਖੇਡ ਲੈ ਮੁੰਡਿਆ ਵੇ ਸਾਡੀ ਰੰਗਲੀ ਜਵਾਨੀ, ਖੇਡ ਲੈ ਮੁੰਡਿਆ ਵੇ ਸਾਡੀ ਰੰਗਲੀ ਜਵਾਨੀ। ਲੈ ਕੇ ਘੜਾ ਕੁੜੀ ਪਾਣੀ ਨੂੰ ਚੱਲੀ ਐ, ਘੜਾ ਤਾਂ ਭਰ ਲਿਆਈ ਬੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ।